ਹਾਂ।
ਓਏ ਤੇਜਾ ਓਏ, ਕਿੱਧਰ ਜਾਂਦੇ ਹੋ?
ਹਾਈ ਆਏ ਕਬੂਤਰ ਬਹਿ ਗਿਆ ਕਹਿੰਦਾ, ਊਂ ਹੀ ਮਰੀ ਜਾਂਦਾ ਯਾਰ।
ਕਬੂਤਰ ਬਹਿ ਗਿਆ ਇਹਨਾਂ ਕੋਲੇ ਮੇਰਾ।
ਆ ਕਬੂਤਰ ਨਾ ਕਿਤੇ ਬੰਦ ਚੱਲਣਾ ਕਬੂਤਰ ਦਾ ਚੁੰਝ।
ਹਾਂ, ਉਹੀ ਤਾਂ ਗੱਲ ਆ।
ਹੂੰ।
ਕੌਣ ਹੈ ਇਹ? ਮੈਨੂੰ ਕਬੂ- ਇਹ ਦਵਾ ਦੂ ਕਬੂਤਰ?
ਕੋਈ ਚੱਜ ਦਾ ਕੰਮ ਕਰ ਲੋ, ਕੋਈ
ਹੈਂ?
ਉਹ ਫੁੱਫੜ ਆਇਆ, ਉਹ ਸਾਡੀ ਭੂਆ ਗਈ।
ਚੱਜ ਦਾ ਕੰਮ ਕਰ ਲੋ।
ਅੱਛਾ।
ਉਹ ਗੰਦ ਪਾ ਰੱਖਿਆ ਭੈਣ ਦੇ ਯਾਰਾਂ ਚੁੱਚੀ ਮੂੰਹਾਂ ਨੇ।
ਹਾਂ,
ਆ ਤੇ ਕੀ ਕਿਉਂ ਲੋਟ ਹੋ ਰਿਹਾ ਹੈਂ?
ਬਾਬਾ, ਤੂੰ ਦਵਾ ਦੇ ਕਬੂਤਰ ਮੈਨੂੰ, ਕਬੂਤਰ ਦਵਾ ਦੇ ਮੇਰਾ।
ਦੇ ਦਿਓ ਕਬੂਤਰ, ਤੁਸੀਂ ਦੱਸ ਕੀ ਕਰਨਾ ਹੈ?
ਉਰੇ ਆ ਜਾਵਾਂ।
ਹਾਂ।
ਐਂ ਕਰ, ਮਛਲੀ ਕੱਟ ਕਬੂਤਰ ਲੈ ਜਾ।
ਹਾਂ। ਕੱਟ ਦਾ ਕੀ ਕਰਨਾ ਮੈਂ?
ਹੈਂ?
ਕੱਟ ਦਾ ਕੀ ਕਰੂੰਗਾ?
ਖੰਭ ਜੇ ਪੱਟੇ ਪੈ ਦੇਖਤਾ ਲੈ, ਟੈਸਟ ਕਰ।
ਉਹ ਤਾਂ ਤੂੰ ਰੱਖ ਲੈ, ਉਹਨੂੰ ਦੇ ਦੀ ਖੋਪੇ ਨੂੰ।
ਨਾ ਨਾ ਬਈ, ਆਪਾਂ ਨੂੰ ਕੀ ਐਵੇਂ ਲੜਕੀ।
ਸਾਡੇ ਕੋਲੇ ਤਾਂ ਹੈਗੇ ਕਬੂਤਰ।
ਊਂ ਹੀ ਭਕਾਈ ਮਾਰੀ ਦਾ ਕਾਮਲਾ ਇਹ ਯਾਰ, ਮੈਟਲ ਹੈਗਾ।
ਤੁਹਾਡੇ ਮੇਰੇ
ਮੈਂ ਚੱਲਾ ਫੇਰ ਨਹੀਂ ਦਿੰਦਾ, ਮੈਂ ਧੌਣ ਮਰੋੜ ਦੇਣਾ ਕੀ ਪਤਾ।
ਹੋਰ ਫੁੱਫੜਾ। ਹਾਂ,
ਹਾਂ, ਫੇਰ ਨਹੀਂ ਦਿੰਦਾ।
ਮੇਰੇ ਫੜ ਫੜ ਕੇ ਰੱਖੀ ਜਾਂਦੇ ਆ ਮੇਰੇ ਕਬੂਤਰ ਸਾਰੇ।
ਕਿਹੜੇ ਫੜ ਲਏ ਤੇਰੇ? ਹਾਂ, ਸਾਡੇ ਕੋਲ ਤਾਂ ਆਪਦੇ ਬਥੇਰੇ ਹੈਗੇ।
ਮੇਰੀ ਹੈਗਾ ਉਹ।
ਐਵੇਂ ਕਬੂਤਰਾਂ ਪਿੱਛੇ ਲੜੀ ਜਾਂਦਾ ਕਾਂਬਲੇ ਭੈਣ ਚੋਦੇ।
ਉਹ ਮਰੀ ਜਾਨਾ ਗਾ।
ਆ ਤੇਰੀ ਭੂਆ ਵਰਗੀਆਂ ਅੱਖਾਂ ਮੇਰੀ ਕਬੂਤਰੀ ਦੀਆਂ।
ਤੂੰ ਮੈਂ ਤਾਂ ਖੁੰਡੇ ਨਾ ਖਾ ਲਈ, ਉਹ ਬੋਲੀ ਜਾਨਾ ਬਸ।
ਹਾਂ।
ਸ਼ਰਮ ਨਾ ਹੋਵੇ ਤਾਂ ਲੈ।
ਹਾਂ,
ਆਖਰੀ ਹੈ ਨੀ, ਕਿੱਥੋਂ ਹੈ ਕਿਹੜਾ ਓਏ?
ਮੇਰੀ ਕਬੂ
ਬਾਜਾ ਉੱਠ ਨਾ ਬਠਾ।
ਕਿਹਦਾ ਕੋਸ ਹੈ ਇਹ?
ਹਾਂ, ਮੇਰਾ ਕਬੂਤਰ ਅਹ ਮੇਰਾ ਕਬੂਤਰ ਦਿਓ ਨਾਲੇ।
ਹੋਰ ਕੀ ਆ? ਚੱਲ ਖੜਾ ਹੋ ਤੂੰ ਯਾਰ, ਉਹ ਮਰੀ ਜਾਨਾ।
ਹਾਂ।
ਇਹ ਬੋਲਦਾ ਕਿੱਥੋਂ ਹੈ ਤੂੰ?
ਹਾਂ,
ਖੁੱਡਾ ਪੱਟ ਕੇ ਲੈ ਜੂ ਨਹੀਂ ਮੈਂ।
ਖੁੱਦਾ ਨਾ ਕਿਤੇ ਤੂੰ ਤਾਂ
ਹੂੰ।
ਨਾ ਭਾਈ, ਦੇ ਦੋ ਕਬੂਤਰ, ਇਹਦੀ ਕੀ ਤਵਾਰੀ ਹੈ?
ਛੁੰਛਣਾ ਪੱਟ ਦੇ।
ਰਾਤ ਨੂੰ ਤੁਹਾਡੇ ਸਾਰੇ ਕਬੂਤਰ ਲੈ ਜੇ
ਹੂੰ।
ਓਏ ਉਹ ਮਰੀ ਜਾਂਦਾ ਇਹ।
ਕਿਤੇ। ਹੋਰ ਨਾ ਭਾਈ,
ਹੈ ਵੀ ਐ ਐ ਇਹਦੇ ਵਾਂਗੂ ਮਰਿਆ ਜਿਹਾ ਕਬੂਤਰ ਹੀ ਹੈ।
ਇਹੋ ਜਿਹੇ ਨੂੰ ਘਰੇ ਕਿਉਂ ਵੜਨ ਦਿੰਦੇ ਓਏ?
ਆ ਜਾ, ਤੂੰ ਖੜਾ ਹੋ ਯਾਰ, ਇੱਥੇ ਭਕਾਈ ਮਰੀ ਜਾਂਦਾ ਗਾ
ਇਹ
ਦੇ ਦੇ ਕਬੂਤਰ, ਕਿੱਡੀ
ਰਿਸ਼ਤੇਦਾਰਾਂ ਕੋਲੇ।
ਇੱਕ ਮੇਰੀ ਕਬੂਤਰੀ ਹੈ,
ਕੁ ਗੱਲ ਆ।
ਹਾਂ,
ਮੇਰੇ ਕੋਲ ਹੈ, ਮੈਂ ਤਾਂ ਉਹਦੀ ਦੇ ਦਾਂ।
ਦੋ ਆ ਤੁਹਾਡੇ ਕੋਲ।
ਤੂੰ ਕੋਈ ਨੀ ਕਬੂਤਰ, ਆ ਜਾ
ਓਏ ਹੈ ਨੀ ਛੁੱਡਣਾ
ਹਾਂ,
ਚੱਲੀਏ।
ਕਰੀ ਹੈ ਨੀ।
ਕਬੂਤਰੀ ਜਮਾ ਇਹਦੇ ਨਾਲ ਦੀ ਹੈ ਮੇਰੀ, ਇਹਨਾਂ ਦੀ
ਹੈਂ?
ਤੂੰ ਮੈਥੋਂ
ਭੂਆ ਨਾਲ।
ਜਿਹੜਾ ਕਬ- ਜਿਹੜਾ ਕਬੂਤਰ ਗਵਾਚਿਆ
ਖੁੰਡੇ ਖਾਏਗਾ ਯਾਰ ਮੈਨੂੰ ਲੱਗਦਾ। ਖੜਾ ਹੋ
ਹੈ
ਫਿਰ ਉਹ ਹੈ
ਯਾਰ ਤੂੰ ਯਾਰ, ਉਹ ਬੋਲੀ
ਬੇਕਰਤੂਤਾ, ਹੈ
ਨੇ ਨਾਲ ਦਾ।
ਜਾਂਦਾ ਯਾਰ।
ਬੇਕਰਤੂਤਾ।
ਜਿਹੜਾ ਕਬੂਤਰ ਗਵਾਚਿਆ ਫਿਰ ਉਹ ਹੈ ਨੇ ਨਾਲ ਦਾ।
ਉਹ ਤੇਰੇ ਨਾਲ ਦਾ।
ਆਇਆ, ਖੜਾ ਹੋ ਯਾਰ, ਤੈਨੂੰ ਮੈਂ ਆਖੀ।
ਨਹੀਂ ਇੱਧਰੋਂ ਆ, ਦੇਖ ਲੈ ਫਿਰ।
ਉਹ ਕਿਉਂ ਮਾਰੀ ਜਾਂਦਾ ਮੱਥਾ ਯਾਰ ਫੁੱਫੜਾ? ਮੈਟਲ ਆ ਇਹਦਾ ਮੋਟਾ ਦਿਮਾਗ ਆ।
ਫਿਰ ਕਹਾ ਕੇ ਛੱਡਦਾ ਉਹੀ ਗੱਲ ਤੇਰੇ ਤੋਂ ਸਿਰੇ ਵਾਲੀ।
ਹਾਂ, ਆ ਜਾ,
ਹੋਰ ਇਹਨੂੰ ਆਪਦੇ ਵਾਲਾ ਕਬੂਤਰ ਹੀ ਦੇ।
ਨਹੀਂ ਫਿਰ ਲੈਂਦਾ ਵੀ ਨਹੀਂ, ਧੌਣ ਪੱਟ ਜੂ, ਇਹ ਕਹਿੰਦੇ ਕੰਬਲਾ ਹੈ।
ਹੂੰ,
ਆ ਜਾ।
ਮੈਂ ਤਾਂ ਆਪਦਾ ਕਬੂਤਰ ਹੀ ਲੈ ਕੇ
ਹੋਰ ਕੀ ਆ?
ਓਏ ਖੜਾ ਹੋ ਜਾ, ਤੈਨੂੰ ਆ ਜਾ।
ਜਾਊਂਗਾ।
ਉੱਥੇ ਇਹਨਾਂ ਕੋਲੇ ਕੀ ਕਰਦਾ?
ਬਾਗ ਉਹਦੇ ਵੰਡ ਕੇ ਲੈਣੇ ਆ ਕਬੂਤਰ ਸਾਲਾ।
ਮੈਂ ਲੈ ਕੇ ਜਾਊਂਗਾ ਆਪਦਾ ਕਬੂਤਰ।
ਨਾ ਬੋਲਿਆ ਕਰ,
ਖੁੱਡਾ ਦੇਖ ਲੈ ਤੂੰ, ਆ ਜਾ।
ਹੈਂ?
ਹਾਂ।
ਹਾਂ, ਉਹ ਮਰੀ ਜਾਣਾ ਭਕਾਈ।
ਕੰਬਲੇ ਛੁੱਡਣ ਭੈਣ ਚੋਦ ਦੇ ਪੇਟ ਪਏ ਆ। ਕਿੱਧਰ ਫਿਰ ਜਾ ਭੌਂਕਦੇ ਲੈ।
ਹੁਣ ਫਿਰਦੇ ਭੌਂਕਦੇ, ਦੁਪਹਿਰੇ ਵੀ ਨੀ ਟਿਕੀ ਦਾ।
ਉਹ ਜਿਹਾ ਉਹ ਜਿਹਾ ਤੇਜਾ ਇਹ ਤੁਹਾਡੇ।
ਹਾਂ, ਤੂੰ ਚਾਹ ਬਣਾ ਲੈ, ਤੂੰ ਸਾਡੇ ਮੂੰਹ ਮੰਨੀ ਕਿਤੇ ਤੇ ਚੂਹੇ ਵਾਂਗੂ ਝਾਕੀ ਜਾਂਦਾ ਬੈਠਾ। ਚੱਲ ਇੱਥੋਂ।
ਚਾਹ ਬਣਾ ਲੈਨੇ ਆ।
ਹਾਂ ਹਾਂ, ਚਾਹ ਬਣਾ ਲੈਨੇ ਆ।
ਇਹ ਮੈਨੂੰ ਲੱਗਦਾ ਜਦੋਂ ਚਾਹ ਬਣਾਉਣ ਦੌਰਾ ਪੈ ਜੂ ਉਹਨੂੰ ਭੈਣ ਚੋਦ ਨੂੰ।
ਦੌਰਾ ਪੈ ਜੂ, ਹੋਰ ਕੀ ਹੈ?
ਐ ਕਿਵੇਂ ਦੌਰਾ ਪੈ ਜੂ?
ਕੀ ਹਾਲ ਹੋ ਰਹਿੰਦਾ ਹੈਂ?
ਬੈਠਾ ਲੈ, ਮੂੰਹ ਮੰਨੀ ਝਾਕੀ ਜਾਂਦਾ, ਸਾਡੇ ਫੋਟੋ ਲੱਗੀ ਐ। ਤੂੰ ਜਾ ਕੇ ਚਾਹ ਧਰ ਲਾ।
ਆ ਆ ਦੇਖੀ ਲੈ ਲੈ ਲੱਛਣ ਦੇਖ ਕਰਦਾ।
ਜਾਂਦਾ ਦੇਖ ਲੈ ਕਿੱਧਰਲੇ ਪਾਸੇ ਦੀ ਆ।
ਹਾਈ ਕਾਂਬਲਾ ਡੁੱਡਣਾ ਇਹ।
ਹੂੰ, ਇਹਨੂੰ ਕਿਹਨੇ ਦੇਤੀ ਤੀਵੀਂ?
ਅਰੇ ਬਾ, ਇਹ ਊਂ ਉਹ ਦੂਜਾ ਵਹਿ ਤੇਜਾ, ਇਹਨੂੰ ਕਿੱਥੇ ਛੁੱਡਣ ਨੂੰ ਆਕਲ
ਹੂੰ,
ਉਦੋਂ ਕਰ। ਇਹ ਤਾਂ ਵਾਗੇ ਦੋ ਮਿੰਟ ਪੈ ਚੱਲ, ਮਾਂਜਾ ਖੜ ਜੂ ਪੈ ਚੱਲ।
ਕੀ? ਤੂੰ ਚੁੱਪ ਕਰਕੇ ਬਹਿ ਜਾ, ਤੂੰ ਅੱਡ ਤੂੰ ਅੱਡ ਬੈਬਤਾਂ ਕਰਨ ਲੱਗ ਜਾਨਾ।
ਹੈਂ? ਨਾ ਨਾ ਬੈਠਾ ਕਰਨਾ ਹੈ ਕਾਂਬਲੀ।
ਹਾਂ, ਨਾਲੇ ਚੱਲ ਕੇਰਾਂ ਦੋ ਵਾਲੀ ਬੱਸ ਆਉਣ ਵਾਲੀ ਆ, ਪਤਾ ਜਾਣਾ ਬਸ।
ਹੈਂ? ਬਸ ਬਾਗ ਬਾਗ ਚੱਲਾਂਗੇ, ਬਾਗ ਚੱਲਾਂਗੇ, ਪਰਵਾਹ ਨਾ।
ਹੋਰ ਦੋ ਵਾਲੀ ਬੱਸ ਆਉਣ ਵਾਲੀ ਬੱਸ। ਹੋਰ ਕੀ ਹੈ? ਚੱਲ ਫਿਰ।
ਮਾਥੋਂ ਕਿੱਥੇ ਲਿਆ ਜੀ ਨੂੰ ਕਹਿੰਦੇ ਸਕੂਟਰ 'ਚ, ਇਹਨੂੰ ਕਹਿ ਸਕੂਟਰ ਤੇ ਛੱਡਿਆ ਸਾਨੂੰ।
ਹਾਂ, ਇਹ ਤਾਂ ਬਥੇਰੇ ਛੱਡਿਆ ਹੋਣਗੇ।
ਹਾਂ ਚੱਲ ਕੋਈ ਨਹੀਂ, ਕਰਾਂਗੇ ਹਿਸਾਬ ਤੇ ਗੱਲ।
ਹਾਂ,
ਪਿੰਡ ਵੀ ਜਾਣਾ ਆਪਾਂ, ਪਰਚੀਆਂ ਵੀ ਕਟਾਉਣੀਆਂ ਕਣਕ ਵਾਲੀਆਂ।
ਕੋਈ ਨੀ, ਘਟਾ ਦਾਂਗੇ, ਸਾਰਾ ਕੁਛ ਹੋ ਜੂ, ਸਾਰਾ ਕੁਛ ਹੋ ਜੂ।
ਹੈਂ? ਉਹ ਹੋਕਾ ਆਇਆ ਸੀ ਬਾਬੇ ਦਾ, ਕਹਿੰਦੇ ਕ- ਕਣਕ ਦੀਆਂ ਪਰਚੀਆਂ ਕੱਟੀ ਜਾਂਦੇ, ਆਪਾਂ ਕਟਾਉਣੀਆਂ।
ਕੋਈ ਨੀ, ਘਟਾ ਦਾਂਗੇ ਸਾਰਾ।
ਦੁੱਖਾ ਮੇਰਾ ਤਾਂ ਮੱਚਦੀਆਂ ਜਰਦੇ ਨਾਲ ਬਸ ਆ ਉੱਤੋਂ ਲਖੀਰਾਂ ਮਿਟ ਗਈਆਂ।
ਤੇ ਇਹ ਤੇਰਾ ਦੁੱਖਾ ਚੱਕੂ, ਦੋਨੇ ਚੱਲਾਂਗੇ ਆਪਾਂ।
ਇਹ ਮੇਰਾ ਗੂਠਾ ਹੀ ਚੱਕੂ, ਹਾਂ ਮੈਨੂੰ ਪਤਾ ਹੈ।
ਹਾਂ, ਤੇਰੀ ਚੱਕੂ।
ਹਾਏ ਹਾਏ।
ਜੋ ਐਂ ਕਰ, ਮੰਨ ਜਾ ਗੱਲ। ਦੰਦ ਕਿਉਂ ਕੱਢੀ ਜਾਂਦੀ?